ਸਤਿ ਸ਼੍ਰੀ ਅਕਾਲ ਪੰਜਾਬ ਦੇ ਸਾਰੇ ਹੀ ਦਰਸ਼ਕ ਸਰੋਤਿਆਂ ਦਾ, ਦਰਸ਼ਕਾਂ ਦਾ, ਵੀਰਾਂ ਦਾ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਸਾਰੇ ਪੰਜਾਬੀਆਂ ਦਾ। ਅਹ ਸੋ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਸਤਾਈ ਤਾਰੀਖ ਹੋ ਚੁੱਕੀ ਹੈ ਤੇ ਚੋਣਾਂ ਦਾ ਜਿਹੜਾ ਨੋਟੀਫਿਕੇਸ਼ਨ ਅੱਜ ਜਾਰੀ ਹੋ ਚੁੱਕਿਆ ਹੈ। ਅੱਜ ਅਸੀਂ ਖੜੇ ਹਾਂ ਪੰਜਾਬ ਦੇ ਲਹਿਰਾ ਗਾਗਾ ਦੇ ਵਿੱਚ, ਬੱਸ ਸਟੈਂਡ ਲਹਿਰਾ ਗਾਗਾ, ਜਿੱਥੋਂ ਕਿ ਇੱਥੋਂ ਦੇ ਪਹਿਲਾਂ ਦੇ ਜਿਹੜੇ ਹੈਗੇ ਨੇ ਮੈਡਮ ਰਜਿੰਦਰ ਕੌਰ ਭੱਠਲ, ਪੰਜਾਬ ਦੇ ਅਹ, ਜਿਹੜੇ ਹੈਗੇ ਨੇ ਮੁੱਖ ਮੰਤਰੀ ਵੀ ਰਹਿ ਚੁੱਕੇ ਹਨ ਔਰ ਇਸ ਟਾਈਮ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਕਾਫੀ ਦਬਦਬਾ ਇਸ ਇਲਾਕੇ ਦੇ ਵਿੱਚ ਹੈ। ਸੋ ਦਰਸ਼ਕ ਵੀਰੋ, ਜ਼ਿਆਦਾ ਤੁਹਾਡਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਵਾਰੀ ਤੁਹਾਨੂੰ ਬੇਨਤੀ ਕਰਦਾ ਕਿ ਸਾਡੇ ਇਸ Punjab Taiyar Bar Taiyar ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਇਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਕਮੈਂਟ ਜ਼ਰੂਰ ਲਿਖਿਓ। ਅਸੀਂ ਜਿਹੜਾ ਅੱਜ ਦਾ ਸਾਡਾ ਸਬਜੈਕਟ ਹੈ ਉਹ ਹੈਗਾ ਪੰਜਾਬੀ ਅਹ ਜਿਹੜਾ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਜੋ ਸਰ- ਅਹ ਸਰਪੰਚੀ ਚੋਣਾਂ ਦੇ ਵਿੱਚ ਜੋ ਵੀ ਅਜੇ ਸਰਗਰਮੀਆਂ ਹੋ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਰਿਕਾਰਡ ਕਰਾਂਗੇ। ਅੱਜ ਦਾ ਜਿਹੜਾ ਹੈ ਇਹ ਕੁਛ ਵੀ ਦਸ ਬਾਰਾਂ ਮਿੰਟ ਦਾ ਟਾਈਮ ਜੋ ਹੈ ਉਹ ਲਵਾਂਗੇ। ਸੋ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਲੈਂਦਾ ਹੋਇਆ ਅੱਜ ਮੈਂ ਬੇਨਤੀ ਕਰਦਾ ਵੀ ਮੇਰੇ ਦੋ ਸਬਜੈਕਟ ਆਉਣਗੇ ਕਿ ਪਿੰਡਾਂ ਦੇ ਵਿੱਚ ਜੋ ਵੀ ਸਰਪੰਚੀ ਦੀਆਂ ਚੋਣਾਂ ਦੇ ਟਾਈਮ ਦੇ ਉੱਤੇ ਸਰਗਰਮੀਆਂ ਹੁੰਦੀਆਂ ਨੇ, ਉਹਨਾਂ ਦੀਆਂ ਪਿੰਡਾਂ ਦੇ ਲੋਕਾਂ ਦੇ ਵੱਲੋਂ ਕੀ ਪ੍ਰਤੀਕਿਰਿਆਵਾਂ ਨੇ ਔਰ ਨੰਬਰ ਦੋ ਸਾਡੀ ਜਿਹੜੀ ਮੇਨ ਗੱਲ ਹੋਊਗੀ ਉਹ ਹੋਊਗੀ ਗ੍ਰਾਮ ਸਭਾ ਦੇ ਬਾਰੇ ਦੇ ਵਿੱਚ। ਗ੍ਰਾਮ ਸਭਾ ਦੇ ਵਿੱਚ ਕੀ ਸਾਡੇ ਜੋ ਵੀ ਅੱਜ ਦੇ ਵੋਟਰ ਨੇ ਗ੍ਰਾਮ ਸਭਾ ਬਾਰੇ ਉਹ ਕੀ ਕੀ ਜਾਣਦੇ ਨੇ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜੋ ਵੀ ਸਰਪੰਚੀ ਦੇ ਉਮੀਦਵਾਰ ਜਾਂ ਪੰਚੀ ਦੇ ਉਮੀਦਵਾਰ ਇੱਥੇ ਆਉਣਗੇ ਤੇ ਉਹਨਾਂ ਦੇ ਵਿੱਚ ਕੀ ਹੈ, ਉਹਨਾਂ ਦੇ ਅੱਗੇ ਉਹਨਾਂ ਨੂੰ ਕੀ ਸਵਾਲ ਕਰਨੇ ਨੇ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਲੈਂਦਾ ਹੋਇਆ ਨਾ ਲੈਂਦਾ ਹੋਇਆ ਮੈਂ ਰਿਕੁਐਸਟ ਕਰਦਾ ਤੁਹਾਨੂੰ ਕਿ ਆਪਾਂ ਇਸ ਚੈਨਲ ਨੂੰ ਜੁਆਇਨ ਕਰੋ ਵੱਧ ਤੋਂ ਵੱਧ ਔਰ ਸ਼ੁਰੂ ਕਰੀਏ। ਤੁਹਾਡਾ ਟਾਈਮ ਨਾ ਲੈਂਦਾ ਹੋਇਆ ਮੈਂ ਹੁਣ ਕੁਝ ਦਰਸ਼ਕਾਂ ਨੂੰ, ਜੋ ਵੀ ਇੱਥੇ ਸਵਾਰੀਆਂ ਬੈਠੀਆਂ ਨੇ, ਮੁਸਾਫਿਰ ਬੈਠੇ ਨੇ, ਉਹਨਾਂ ਦੇ ਵਿੱਚੋਂ ਆਪਾਂ ਕੁਝ ਜਾਣਕਾਰੀ ਇਕੱਠੀ ਕਰਾਂਗੇ। ਲੇਕਿਨ ਸਭ ਤੋਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਅੱਜ ਚੋਣਾਂ ਦੇ ਵਿੱਚ ਕੀ ਹੋਇਆ ਕਿ ਹੁਣ ਇਸ ਟਾਈਮ ਐਡੀ ਸੋਹਣੀ ਬੱਦਲਵਾਈ ਹੋਈ ਹੋਈ ਹੈ ਲਹਿਰਾ ਗਾਗਾ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਹੈਗਾ ਇੱਥੋਂ ਦਾ ਮੌਸਮ ਹੈ। ਸੋ ਇਸ ਮੌਸਮ ਦਾ ਵੀ ਆਪਾਂ ਕੁਝ ਫਾਇਦਾ ਲਵਾਂਗੇ ਔਰ ਦਰਸ਼ਕਾਂ ਨਾਲ ਸਾਰੀ ਗੱਲਬਾਤ ਜਿਹੜੀ ਹੈ ਆਪਾਂ ਸਾਂਝੀ ਕਰਾਂਗੇ। ਸੋ ਆਪਾਂ ਬਿਨਾਂ ਕਿਸੇ ਬ੍ਰੇਕ ਤੋਂ ਅਗਲੀ ਜਿਹੜੀ ਕਾਰਵਾਈ ਹੈ ਆਪਾਂ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇੱਥੇ ਜੋ ਵੀ ਮੁਸਾਫਿਰ ਬੈਠੇ ਨੇ ਉਹਨਾਂ ਦੇ ਵਿੱਚੋਂ ਆਪਾਂ ਪ੍ਰਤੀਕਿਰਿਆ ਲਈਏ ਔਰ ਖਾਸ ਕਰਕੇ ਆਪਾਂ ਜਿਹੜੇ ਉਹਨਾਂ ਦੇ ਸਵਾਲ ਨੇ ਉਹ ਜਨਤਾ ਜੋ ਵੀ ਸਬਸਕ੍ਰਾਈਬਰਸ ਨੇ ਜਾਂ ਜੋ ਵੀ ਪੰਜਾਬੀ ਨੇ ਉਹਨਾਂ ਦੇ ਨਾਲ ਆਪਾਂ ਇੱਕ ਦੂਜੇ ਦੀ ਜਿਹੜੀ ਗੱਲਬਾਤ ਆਪਾਂ ਉਹ ਸਾਂਝੀ ਕਰ ਸਕੀਏ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰੂੰਗਾ, ਮੈਂ ਇਸ ਟਾਈਮ ਜਿਹੜਾ ਹੈਗਾ ਇੱਥੇ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਮੈਂ Punjab Taiyar Bar Taiyar ਚੈਨਲ ਤੋਂ ਆ। ਤੁਹਾਡਾ ਕਿਹੜਾ ਪਿੰਡ ਪਿੰਡ ਹੈ ਤੁਹਾਡਾ? ਛਾਜਲਾ ਪਿੰਡ ਹੈ ਜੀ। ਸੋ ਤੁਹਾਡੇ ਪਿੰਡ ਦੇ ਵਿੱਚ ਵੀ ਵੋਟਾਂ ਪੈ ਰਹੀਆਂ ਨੇ ਸਰਪੰਚੀ ਦੀਆਂ?
ਪਤਾ ਨਹੀਂ, ਕੋਈ ਮਾਹੌਲ ਦਾ ਪਤਾ ਨਹੀਂ।
ਮਾਹੌਲ ਦਾ ਕੋਈ ਪਤਾ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਸਰਬਸੰਮਤੀ ਨਾਲ ਚੋਣਾਂ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ?
ਕੀ ਭਾਈ, ਸਾਨੂੰ ਤਾਂ ਕੁਛ ਨਹੀਂ ਪਤਾ ਜੀ, ਅਸੀਂ ਤਾਂ ਪਿੰਡ ਤੋਂ ਬਾਹਰ ਰਹਿੰਦੇ ਹਾਂ ਜੀ, ਸਾਨੂੰ
ਅੱਛਾ, ਤੁਸੀਂ ਪਿੰਡ ਬਾਹਰ ਹੋ। ਹਾਂਜੀ, ਇਹ ਕਹਿੰਦੇ ਵੀ ਅਸੀਂ ਪਿੰਡ ਤੋਂ ਬਾਹਰ ਆ ਤੇ ਸਾਡੇ ਨਾਲ ਇੱਕ ਬਜ਼ੁਰਗ ਵੀ ਨੇ। ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ, ਕਿਹੜਾ ਪਿੰਡ ਹੈ ਜੀ ਆਪਣਾ?
ਆ ਲੈ ਰਹੀ ਹੈ।
ਲਹਿਰਾ ਜੀ। ਤੁਹਾਡੇ ਪਿੰਡ ਵੀ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ?
ਨਾ।
ਓਕੇ, ਚਲੋ ਵੈਸੇ ਫਿਰ ਵੀ ਤੁਸੀਂ ਪੁਰਾਣੇ ਬਜ਼ੁਰਗ ਹੋ, ਤੁਹਾਨੂੰ ਕੀ ਲੱਗਦਾ ਵੀ ਜਦੋਂ ਜਦੋਂ ਤੱਕ ਤੁਸੀਂ ਵੋਟ ਪਾਉਣ ਲੱਗੇ ਹੋ ਕਿ ਕਦੇ ਗ੍ਰਾਮ ਸਭਾ ਜਿਹੜੀ ਹੈ ਤੁਹਾਡੇ ਪਿੰਡ ਦੇ ਵਿੱਚ ਹੋਈ ਹੈ ਜਾਂ ਤੁਹਾਡੇ ਕਿਤੇ ਵੀ ਤੁਸੀਂ ਸੁਣਿਆ ਵੀ ਗ੍ਰਾਮ ਸਭਾ ਕੀ ਹੁੰਦੀ ਹੈ?
ਨਾ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਜੀ, ਤੁਹਾਨੂੰ ਇਹਦੇ ਬਾਰੇ ਵੀ ਆਪਾਂ ਜ਼ਰੂਰ ਦੱਸਾਂਗੇ। ਔਰ ਸਾਡੇ ਨਾਲ ਸਾ- ਉਹ ਸਾਹਮਣੇ ਨਾ ਕੁਝ ਯੂਥ ਖੜੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ। ਨੌਜਵਾਨ ਵੀਰ ਖੜੇ ਨੇ। ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਬਾਈ ਜੀ ਸਤਿ ਸ਼੍ਰੀ ਅਕਾਲ। ਤਿਆਰ ਬਰ ਤਿਆਰ ਚੈਨਲ Punjab Taiyar Bar Taiyar ਤੋਂ ਅਸੀਂ ਮੈਂ ਗੁਰਪ੍ਰੀਤ ਸਿੰਘ ਤੁਹਾਡਾ ਹਾਰਦਿਕ ਸਵਾਗਤ ਕਰਦਾ। ਪਲੀਜ਼ ਤੁਸੀਂ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਜੀ?
ਮੈਂ ਬਰੇਟੇ ਸ਼ਹਿਰ ਤੋਂ।
ਬਰੇਟਾ ਸ਼ਹਿਰ ਤੋਂ ਆ ਜੀ। ਤੁਹਾਡੇ ਵੀ ਅਹ, ਆਪਣਾ ਪੰਚਾਇਤੀ ਚੋਣਾਂ ਹੁੰਦੀਆਂ ਨੇ ਜਾਂ ਆਂਢ ਗੁਆਂਢ ਦੇ ਪਿੰਡਾਂ 'ਚ ਹੁੰਦੀਆਂ ਹੋਣਗੀਆਂ?
ਨਗਰ ਕੌਂਸਲ ਹੈ ਜੀ, ਹਾਂ, ਆਂਢ ਗੁਆਂਢ ਪਿੰਡਾਂ 'ਚ।
ਅੱਛਾ, ਤੁਹਾਡੇ ਆਂਢ ਗੁਆਂਢ ਪਿੰਡਾਂ 'ਚ ਹੁੰਦੀਆਂ ਨੇ ਜੀ। ਤੇ ਤੁਹਾਨੂੰ ਕੀ ਲੱਗਦਾ ਇੱਕ ਗ੍ਰਾਮ ਸਭਾ ਇੱਕ ਇਹੋ ਜਿਹਾ ਪੰਜਾਬ ਦੇ ਵਿੱਚ ਤਾਂ ਪੂਰੇ ਇੰਡੀਆ ਦੇ ਵਿੱਚ ਇੱਕ ਇਹੋ ਜਿਹਾ ਹਥਿਆਰ ਹੈ ਕਿ ਜਿੱਥੇ ਕੋਈ ਵੀ ਪੰਚਾਇਤ ਜਿਹੜੀ ਹੈ ਗ੍ਰਾਮ ਸਭਾ ਬੁਲਾਉਂਦੀ ਹੈ, ਇੱਕ ਸਾਲ ਦੇ ਵਿੱਚ ਦੋ ਵਾਰੀ ਗ੍ਰਾਮ ਸਭਾ ਬੁਲਾ ਸਕਦੀ ਹੈ। ਉੱਥੇ ਜਿਹੜਾ ਹੈਗਾ ਪੂਰੇ ਜੋ ਹੈ ਪਿੰਡ ਦੇ ਵਿੱਚ ਸਾਰਿਆਂ ਨੂੰ ਇਕੱਠੇ ਕਰਕੇ ਉੱਥੇ ਰਾਏ ਲਈ ਜਾਂਦੀ ਹੈ। ਉਹ ਗ੍ਰਾਮ ਸਭਾ ਦੇ ਵਿੱਚ ਕੋਈ ਵੀ ਕੰਮ ਹੋਵੇ, ਉਹ ਸਭ ਤੋਂ ਜਦੋਂ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ ਹੈ। ਕੀ ਤੁਹਾ- ਤੁਸੀਂ ਵੀ ਜਾਂ ਕੋਈ ਵੀ ਜਿੱਥੇ ਇਹਦੇ ਬਾਰੇ ਦੇ ਵਿੱਚ ਕੁਝ ਜਾਣਕਾਰੀ ਦੇ ਸਕਦੇ ਹੋ, ਗ੍ਰਾਮ ਸਭਾ ਕੀ ਹੁੰਦੀ ਹੈ?
ਦੇਖੋ ਜੀ, ਹੁਣ ਜਿਹੜੀ ਗ੍ਰਾਮ ਸਭਾ ਉਹਦੇ ਉਹ ਸਰਕਾਰ ਤੇ ਡਿਪੈਂਡਡ ਹੈ।
ਅੱਛਾ ਜੀ, ਓਕੇ ਜੀ।
ਹਾਂ। ਜੇ ਸਰਕਾਰ ਗ੍ਰਾਂਟ ਦਿੰਦੀ ਹੈ ਤਾਂ ਕੰਮ ਹੁੰਦੇ ਆ ਜੀ।
ਹੂੰ।
ਹਾਂਜੀ, ਉਹ ਸਰਕਾਰਾਂ ਦੇ ਸਾਰ ਇਹ ਸਰਕਾਰ ਗ੍ਰਾਂਟ ਦਿੰਦੀ ਹੈ ਤਾਂ ਕੰਮ ਹੋ ਜਾਂਦੇ ਨੇ, ਨਹੀਂ ਸਰਕਾਰ ਗ੍ਰਾਂਟ ਦਿੰਦੀ ਤਾਂ ਨਹੀਂ ਕੰਮ ਹੁੰਦਾ। ਤੇ ਕੋਈ ਇਕੱਠੇ ਹੋਣ ਦਾ ਮਕਸਦ ਨਾਲ ਕੰਮ ਤਾਂ ਨਹੀਂ ਹੁੰਦੇ ਵੀ ਜੀ ਇਕੱਠੇ ਹੋ ਕੇ ਇਕੱਠੇ ਤਾਂ ਪਿੰਡਾਂ ਵਾਲੇ ਰਹਿੰਦੇ ਨੇ।
ਓਕੇ ਜੀ, ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ, ਚਲੋ ਠੀਕ ਹੈ ਤੁਸੀਂ ਨਹੀਂ ਅਹ, ਗ੍ਰਾਮ ਪੰਚਾਇਤ ਦੇ ਅਧੀਨ ਆਉਂਦੇ, ਤੁਹਾਨੂੰ ਪੰਜਾਬ ਦੇ ਵਿੱਚ ਲੱਗਦਾ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਨਸ਼ੇ ਨੇ ਉਹ ਜ਼ਿਆਦਾ ਪ੍ਰਫੁੱਲਿਤ ਹੋ ਚੁੱਕੇ ਨੇ, ਉਹਨਾਂ ਨੂੰ ਜਿਹੜੀ ਹੈ ਠੱਲ ਪਾਉਣ ਵਾਸਤੇ ਹੁਣ ਜਿਵੇਂ ਕਿ ਪੰਚਾਇਤ ਅਹ, ਅਹ, ਗ੍ਰਾਮ ਪੰਚਾਇਤ ਹੋ ਗਈ, ਉਸ ਤੋਂ ਬਾਅਦ ਜਿਹੜੀ ਹੈ ਅਹ, ਨਗਰ ਪੰਚਾਇਤ ਦੀਆਂ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਬਲਾਕ ਸਮਿਤੀ ਦੀਆਂ ਹੋਣਗੀਆਂ, ਉਹਦੇ ਵਿੱਚ ਤੁਸੀਂ ਜੋ ਵੀ ਉਮੀਦਵਾਰ ਤੁਹਾਡੇ ਕੋਲ ਆਉਣਗੇ ਨਸ਼ਿਆਂ ਬਾਰੇ ਉਹਨਾਂ ਨੂੰ ਕੁਝ ਜਿਹੜਾ ਹੈਗਾ ਸਵਾਲ ਪੁੱਛੋਗੇ?
ਨਸ਼ਿਆਂ ਦੀ ਤਾਂ ਗੱਲ ਏਦਾਂ ਹੈ, ਜਿਹੜੀ ਗੱਲ ਹੈ ਨਸ਼ਿਆਂ ਦੀ, ਨਸ਼ਾ ਇਹ ਤਾਂ ਬਹੁਤ ਜ਼ਿਆਦਾ ਵੱਧ ਗਏ ਜੀ।
ਹਾਂਜੀ।
ਨਸ਼ੇ ਤਾਂ ਸਰਕਾਰਾਂ ਨਹੀਂ ਠੱਲ ਪਾ ਸਕਦੀਆਂ। ਜੇ ਆਪਣੇ ਨੁਮਾਇੰਦੇ ਨੇ ਨਗਰ ਕੌਂਸਲ ਦੇ ਲਾ ਲਓ ਜਾਂ ਸਰਪੰਚ ਲਾ ਲਓ ਪਿੰਡਾਂ ਦੇ, ਉਹ ਕਿੱਥੋਂ ਪਾ ਦੇਣਗੇ ਜੋ ਸਰਕਾਰਾਂ ਤੋਂ ਨਹੀਂ ਠੱਲ ਪੈ ਰਹੀ।
ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮੈਂ ਚਾਹੁੰਦਾ ਮਤਲਬ ਕਿ ਇੱਕ Punjab Taiyar Bar Taiyar channel ਵੱਲੋਂ ਕਿ ਜੋ ਵੀ ਤੁਹਾਡੇ ਪਿੰਡ ਅਹ, ਜਿਹੜਾ ਹੈ ਘਰ ਦੇ ਵਿੱਚ ਕੋਈ ਵੀ ਨੁਮਾਇੰਦਾ ਆਉਂਦਾ ਵੀ ਹਾਂ ਸਾਨੂੰ ਵੋਟ ਕਰੋ, ਤੁਸੀਂ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਸਵਾਲ ਕਰੋਗੇ ਵੀ ਹਾਂ ਤੁਸੀਂ ਨਸ਼ਿਆਂ ਨੂੰ ਕਿਸ ਤਰ੍ਹਾਂ ਠੱਲ ਪਾ ਸਕਦੇ
ਸਵਾਲ ਤਾਂ ਕਰਦੀ ਹੈ ਯਾਰ, ਕੋਈ ਕਰਦਾ ਸਵਾਲ ਤਾਂ, ਪਰ ਸਵਾਲਾਂ ਨਾਲ ਮਸਲੇ ਨਾ ਹੱਲ ਹੁੰਦੇ।
ਹੋ? ਓਕੇ ਜੀ, ਠੀਕ ਹੈ ਜੀ।
ਸਵਾਲ ਕਰਨ ਨਾਲ ਕੋਈ ਮਸਲਾ ਤਾਂ ਹੱਲ ਹੋਇਆ ਨਹੀਂ। ਸਵਾਲ ਤਾਂ ਹਰ ਵਾਰੀ ਕਰਦੇ ਲੋਕ ਇਲੈਕਸ਼ਨ 'ਚ।
ਠੀਕ ਹੈ ਜੀ।
ਹੈਂ।
ਓਕੇ ਜੀ,
ਸਵਾਲ ਕਰਨਾ ਤਾਂ ਮੇਨ ਮੁੱਦਾ ਇਲੈਕਸ਼ਨ ਦੇ ਵਿੱਚ।
ਬਿਲਕੁਲ ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਜੀ, ਕਿਹੜੇ ਪਿੰਡ ਤੋਂ?
ਲੇਲ ਕਲਾਂ ਤੋਂ ਜੀ।
ਲੇਲ ਕਲਾਂ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਹੀ ਵੋਟਾਂ ਪੈਣੀ ਪੈਣੀਆਂ?
ਹਾਂਜੀ ਹਾਂਜੀ, ਪੈਣੀਆਂ ਨੇ।
ਅੱਛਾ ਜੀ, ਔਰ ਤੁਸੀਂ ਇਸ ਚੀਜ਼ ਦਾ ਅਹ, ਜਿਹੜਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪੰਜਾਬ ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਅਹ, ਨਸ਼ਿਆਂ ਦੇ ਜਿਹੜੇ ਤੁਹਾਨੂੰ ਪਤਾ ਹੈ ਸਭ ਤੋਂ ਵੱਡੇ ਦਰਿਆ ਦੇ ਵਿੱਚ ਜਾ ਚੁੱਕੇ, ਕੀ ਤੁਸੀਂ ਚਾਹੁੰਦੇ ਹੋ ਵੀ ਹਾਂ ਜਦੋਂ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਸਰਪੰਚੀ ਦੇ ਦਾਅਵੇਦਾਰ ਆਵੇ ਔਰ ਉਹ ਆ ਕੇ ਨ- ਅਹ, ਤੁਹਾਡੇ ਕੁਝ ਪੁੱਛੇ ਵੀ ਹਾਂਜੀ ਸਾਨੂੰ ਵੋਟ ਕਰੋ, ਤੁਸੀਂ ਉਹਨੂੰ ਪੁੱਛ ਸਕਦੇ ਵੀ ਹਾਂ ਤੁਹਾਡਾ ਵਿਜ਼ਨ ਕੀ ਹੈ ਸਰਪੰਚ ਸਾਹਿਬ?
ਹਾਂਜੀ ਹਾਂਜੀ। ਹਰ ਵਾਰੀ ਪੁੱਛਦੇ ਹਾਂ ਜੀ ਆਪਾਂ ਹਰ ਇੱਕ ਸਰਪੰਚ ਨੂੰ, ਪਰ ਕੋਈ ਹੱਲ ਨਹੀਂ ਹੁੰਦਾ ਮਸਲੇ ਦਾ ਜੀ।
ਬਿਲਕੁਲ। ਜੀ। ਅੱਛਾ, ਹੱਲ ਕੋਈ ਨਹੀਂ ਹੁੰਦਾ। ਤੇ ਉਹਦੇ ਵਾਸਤੇ ਕੁਛ ਨਾ ਕੁਛ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਵੀ ਹਾਂ ਵੀ ਜੋ ਵੀ ਅੱਗੇ ਪੰਚਾਇਤ ਅਹ ਪੰਚਾਇਤ ਅਹ ਨਗਰ ਪੰਚਾਇਤ ਦੇ ਵਿੱਚ ਹੋਣਗੀਆਂ, ਸਾਰੇ ਕਿਤੇ VOTING ਹੋਊਗੀ। ਉੱਥੇ ਹਾਂ।
ਦੇਖੋ, ਜਿਹੜੇ ਨਸ਼ੇ ਨੇ ਜੀ, ਕੋਈ ਮਾੜਾ ਵਿਅਕਤੀ ਦਾ ਕੋਈ ਵੇਚਦਾ ਨਹੀਂ ਹੈਗਾ, ਕੋਈ ਤਕੜੀ ਨੇ। ਸਾਡੇ ਪਿੰਡ ਤਾਂ ਉਹ ਵੀ ਬਣਾਤੀ, ਕਮੇਟੀ ਬਣਾਤੀ ਸੀਗੀ।
ਅੱਛਾ ਜੀ।
ਹਾਂ ਵੀ ਨਸ਼ਿਆਂ ਨੂੰ ਬੰਦ ਕਰਨਾ, ਕਮੇਟੀਆਂ ਨੂੰ ਧਮਕੀਆਂ ਦੇ ਰਹੇ ਨੇ ਜਿਹੜੇ ਨਸ਼ੇ ਵੇਚ ਰਹੇ ਨੇ।
ਅੱਛਾ, ਮਤਲਬ ਕਿ ਹਾਈ ਲੈਵਲ ਤੋਂ ਤੋਂ ਜਿਹੜਾ ਵੀ ਇਹ ਕੰਮ ਹੋ ਰਿਹਾ ਹੈ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਸੰਗਤ ਹੈ ਜੀ।
ਸੰਗਤਪੁਰਾ।
ਹਾਂ।
ਕੀ ਨਾਮ ਹੈ ਜੀ ਆਪਣਾ?
ਕਰਨੈਲ ਹੈ ਜੀ।
ਗੁਰਮੇਲ ਸਿੰਘ ਜੀ, ਮੈਂ ਤੁਹਾਨੂੰ ਵੀ ਇਹੀ ਸਵਾਲ ਪੁੱਛੂੰਗਾ ਵੀ ਤੁਹਾਡੇ ਪਿੰਡ ਦੀ ਪੰਚਾਇਤ ਬਣਨੀ ਬਣਨੀ ਹੈ, ਦੇਖੋ ਹਨਾ, ਹਰ ਪਿੰਡ ਦੇ ਵਿੱਚ ਬਣਦੀ ਹੈ।
ਹਾਂ। ਹਾਂਜੀ।
ਕੀ ਅਹ, ਸਭ ਤੋਂ ਪਹਿਲਾ ਸਵਾਲ ਤੁਸੀਂ ਜੋ ਵੀ ਆਉਣ ਵਾਲੇ ਉਮੀਦਵਾਰ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਵੀ ਕੀ ਉਹਨਾਂ ਨੂੰ ਤੁਸੀਂ ਇਹ ਸਵਾਲ ਕਰੋਗੇ ਕਿ ਵੀ ਹਾਂ ਜੀ ਸਾਡੇ ਪਿੰਡ ਦੇ ਵਿੱਚੋਂ ਜੋ ਹੈ ਨਸ਼ੇ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਜੀ ਰੋਕਥਾਮ?
ਹੂੰ। ਹਾਂ, ਮੌਕੇ ਤੇ ਆ ਕੇ ਕਹਿ ਵੀ ਦਾਂਗੇ।
ਹਾਂਜੀ।
ਹਾਂ।
ਅੱਛਾ ਅੱਛਾ, ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਉਹ ਆ ਕੇ ਕਹਿਣਗੇ ਵੀ ਹਾਂ ਅਸੀਂ ਇਹ ਕਰ ਦਾਂਗੇ, ਉਹ ਕਰ, ਜੋ ਵੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਮੈਂ ਉਹ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਪਰ ਤੁਹਾਨੂੰ ਲੱਗਦਾ ਵੀ ਜਿਸ ਵੀ ਤਰੀਕੇ ਨਾਲ ਤੁਸੀਂ ਆਪਣੇ ਪਿੰਡ ਦਾ ਭਲਾ ਚਾਹੁੰਦੇ ਹੋ, ਉਹ ਸਾਰੇ ਸਵਾਲ ਪੁੱਛਣ ਤੋਂ ਬਾਅਦ ਉਹਨਾਂ ਤੋਂ ਤੁਸੀਂ ਕੀ ਗਰੰਟੀ ਲਓਗੇ, ਉਹਨਾਂ ਨੂੰ ਤੁਸੀਂ ਕੀ ਕਹੋਗੇ ਵੀ ਤੁਸੀਂ ਤੁਹਾਡਾ ਵਿਜ਼ਨ ਕੀ ਹੈ ਉਹਦੇ ਬਾਰੇ ਤੁਸੀਂ?
ਨਾ ਨਾ। ਹਾਂ। ਇਹ ਤਾਂ ਹੁਣ ਲੋਕਾਂ ਦੇ ਹਿਸਾਬ ਨਾਲ ਕਹਿੰਦੇ ਆ ਵੀ ਕਰ ਦਾਂਗੇ, ਮਗਰੋਂ ਆਉਂ ਗਾਉਂ ਕਰ ਦਿੰਦੇ ਨੇ।
ਜੀ। ਅੱਛਾ ਜੀ।
ਹੈ ਹੁਣ ਜਿਹੜਾ ਹੁਣ ਵਾਲਾ ਮਾਹੌਲ ਹੈ, ਹੁਣ ਮੁਲਾਜ਼ਮ ਨੇ, ਮੰਤਰੀ ਨੇ ਕਹਿਤਾ ਡੀਆਈ ਜੋ ਵੀ ਇਹ ਕੰਮ ਕਰਨਾ ਹੈ ਭਾਈ ਪਿੰਡਾਂ ਦੇ ਵਿੱਚ, ਉਹ ਪਿੰਡਾਂ ਦੇ ਵਿੱਚ ਕੋਈ ਜਾਂਦਾ ਨਹੀਂ।
ਜੀ।
ਚਾਰ ਚਾਰ ਮੁੰਡੇ ਕਮੇਟੀਆਂ ਬਣਾ ਬਣਾ ਕੇ ਬੈਠੇ ਨੇ। ਕਮੇਟੀ ਵਾਲੇ ਨੂੰ ਕਹਿਤਾ, ਕਹਿੰਦਾ ਵੀ ਤੁਸੀਂ ਜ਼ਿੰਮੇਵਾਰ ਹੋ।
ਜੀ।
ਕੋਈ ਉਹਨੇ ਧਮਕੀ ਵਾਲੀ ਭਾਈ ਵਾਲੀ ਗੱਲ ਆ ਗਈ, ਉਹ ਡਰਦੇ ਵੋਟ ਦੇ ਦੇਗੇ।
ਜੀ। ਜੀ।
ਪਿੰਡਾਂ ਦੇ ਵਿੱਚ ਕੋਈ ਜਾਂਦਾ ਨਹੀਂ, ਹੱਥ ਕਰਕੇ ਇੱਥੇ ਪੂ ਪੂ ਕਰਾਉਂਦੇ ਨੇ ਬਸ।
ਜੀ।
ਇਹ ਗੱਲ ਹੈ ਜੀ ਬਸ।
ਅੱਛਾ ਜੀ, ਬਿਲਕੁਲ ਸਹੀ ਗੱਲ ਹੈ।
ਹਾਂ।
ਅਹ, ਆਪਣਾ ਬਾਬਾ ਜੀ, ਤੁਸੀਂ ਜੋ ਜੋ ਵੀ ਅੱਗੇ ਆਊਗਾ ਸਰਪੰਚ ਦੇ ਉਮੀਦਵਾਰ ਹੁਣ ਆਉਣੇ ਸ਼ੁਰੂ ਹੋ ਗਏ ਹੋਣਗੇ ਅਸਲ ਦੇ ਵਿੱਚ ਤਾਂ, ਕਿ ਉਹਨਾਂ ਨੂੰ ਮਤਲਬ ਕਿ ਤੁਸੀਂ ਇਸ ਤਰ੍ਹਾਂ ਦਾ ਇੱਕ ਕੁਝ ਲਿਖਤੀ ਰੂਪ ਦੇ ਵਿੱਚ ਕੁਝ ਲੈ ਸਕਦੇ ਹੋ ਵੀ ਹਾਂ ਆਉਣ ਵਾਲੇ
ਹਾਂ। ਹਾਂ। ਅਨਪੜ੍ਹਾਂ ਲਿਖਤੀ ਰੂਪ ਵਿੱਚ ਦੇ ਵੀ ਸਕਦੇ ਆ ਅਨਪੜ੍ਹਾਂ।
ਨਹੀਂ ਲੈਣਾ ਉਹਨਾਂ ਤੋਂ, ਕੀ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ ਵੀ ਹਾਂ ਜੀ ਸਾਨੂੰ ਜੋ ਵੀ ਤੁਸੀਂ ਅੱਗੇ ਅਹ, ਚੋਣ ਮਨੋਰਥ ਪੱਤਰ ਜਿਹਨੂੰ ਕਹਿੰਦੇ ਹੁੰਦੇ ਨੇ, ਵੀ ਸਾਡੇ ਅਸੀਂ ਵੀ ਅਸੀਂ ਇਹ ਇਹ ਕੰਮ ਕਰਾਂਗੇ, ਉਹਦੇ ਲਿਖਤੀ ਰੂਪ ਦੇ ਵਿੱਚ ਵੀ ਏਜੰਡਾ ਕੀ ਹੋਊਗਾ, ਸਰਪੰਚੀ ਕਿਸ ਤਰ੍ਹਾਂ ਅਗਲੇ ਪੰਜ ਸਾਲਾਂ ਦੇ ਵਿੱਚ ਕਰਨਗੇ?
ਹਾਂ। ਹਾਂਜੀ।
ਕੀ ਉਹਨਾਂ ਨੂੰ ਖਾਸ ਕਰਕੇ ਜਿਹੜੀ ਮੈਂ ਗੱਲ ਪੁੱਛਣੀ ਤੁਹਾਨੂੰ ਚਾਹੁੰਦਾ ਕਿ ਉਹਨਾਂ ਨੂੰ ਗ੍ਰਾਮ ਸਭਾ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਹੈ ਕਿ ਗ੍ਰਾਮ ਸਭਾ ਕੀ ਹੁੰਦੀ ਹੈ? ਕਿਉਂਕਿ ਗ੍ਰਾਮ ਸਭਾ
ਗ੍ਰਾਮ ਸਭਾ ਤਾਂ ਹੁਣ ਸਰਪੰਚ ਮ- ਸੁਰਗਵਾਸ ਹੋ ਜਾਂਦਾ ਹੈ।
ਜੀ।
ਗ੍ਰਾਮ ਸਭਾ ਉਹ ਆ ਜਾਂਦੀ ਹੈ, ਉਹ ਜ਼ਿੰਮੇਵਾਰ ਹੋ ਜਾਂਦੀ ਹੈ। ਉਹ ਮਿਲ ਕੇ ਆਪ ਚ ਜਾ ਕੇ।
ਨਹੀਂ, ਚਲੋ ਬਜ਼ੁਰਗੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗ੍ਰਾਮ ਸਭਾ ਦਾ ਅਸਲ ਦੇ ਵਿੱਚ ਮਕਸਦ ਇਹ ਹੁੰਦਾ ਹੈ ਕਿ ਜਦੋਂ ਵੀ ਪੂਰੀ ਕੋਈ ਵੀ ਜਿਹੜੀ ਹੈਗੀ ਹੈ ਇੱਕ ਪੰਚਾਇਤ ਚੁਣੀ ਜਾਂਦੀ ਹੈ, ਉਸ ਤੋਂ ਮੁੜ ਕੇ ਉਹ ਉੱਥੇ ਇੱਕ ਗ੍ਰਾਮ ਸਭਾ ਹਰ ਇੱਕ ਸਾਲ ਦੇ ਵਿੱਚ ਦੋ ਵਾਰੀ ਆਪਾਂ ਬੁਲਾ ਸਕਦੇ ਹਾਂ ਔਰ ਉਹਦੇ ਵਿੱਚ ਕੋਈ ਵੀ ਫੈਸਲਾ ਹੁੰਦਾ ਹੈ, ਉਹ ਉਸ ਨੂੰ ਕੋ- ਜਿਹੜਾ ਹੈ ਦੇਸ਼ ਦਾ ਪ੍ਰਧਾਨ ਮੰਤਰੀ ਵੀ ਵਾਪਸ ਨਹੀਂ ਲੈ ਸਕਦਾ।
ਹਾਂ ਹਾਂ, ਆ ਬੁਲਾ ਵੀ ਸਕਦੇ ਆ।
ਮਤਲਬ ਉਹਨੂੰ ਇਹ ਨਹੀਂ ਹੈਗਾ ਵੀ ਹਾਂ ਇੱਕ ਵਾਰੀ ਜਿਹੜੀ ਗੱਲ ਕਹਿਤੀ ਪ੍ਰਧਾਨ ਮੰਤਰੀ ਤਾਂ ਛੱਡੋ, ਕੋਈ ਵੀ ਮਤਲਬ ਉਹਨੂੰ ਜਿਹੜਾ ਹੈ ਠੁਕਰਾ ਨਹੀਂ ਸਕਦਾ, ਐਡਾ ਤਕੜਾ ਫੈਸਲਾ ਲੈ ਸਕਦੇ ਆ। ਕਦੇ ਗ੍ਰਾਮ ਸਭਾ ਦੇ ਬਾਰੇ ਵਿੱਚ ਪਹਿਲਾਂ ਤੁਸੀਂ ਸੁਣਿਆ?
ਫੈਸਲਾ ਤਾਂ ਹੁਣ ਹੈਗੇ ਨੇ, ਹੁਣ ਹੁਣ ਇਹ ਗੱਲਾਂ ਦਾ ਹੁਣ ਕੀ ਅਸਰ ਕਰੀਏ? ਹੁਣ ਕਹਿ ਕੇ ਅਗਲਾ ਵੋਟਾਂ ਪਾ ਕੇ ਵਗ ਜਾਂਦਾ, ਮਗਰੋਂ ਕੋਈ ਫੈਸਲਾ ਨਹੀਂ ਕਰਦਾ, ਕਿਸੇ ਦਾ ਗਰੀਬ ਦਾ ਭਲਾ ਨਹੀਂ ਕਰਦਾ। ਗਰੁੱਪ ਕਰ ਲੈਂਦੇ ਨੇ ਪੈਸੇ, ਇਕੱਠੇ ਕਰ ਲੈਂਦੇ ਨੇ ਪੈਸੇ।
ਓਕੇ, ਚਲੋ ਠੀਕ ਹੈ ਜੀ।
ਹੈਂ, ਕੋਈ ਕਿਸੇ ਢੰਗ ਨਾਲ ਪੈਸੇ ਕਰਨਾ ਥੋੜੀ ਜਿਹੀ ਆਹ ਨਾਲੀ ਨਹੀਂ ਪੱਕੀ ਹੁੰਦੀਆਂ ਤਾਂ ਪਿੰਡਾਂ ਦੀਆਂ ਪਹਿਲੀ ਗੱਲ ਤਾਂ ਇਹ ਗੱਲਾਂ ਨੇ ਜੀ।
ਇਹ ਸੀਗੇ ਸਾਡੇ ਜੀ। ਹਾਂਜੀ ਹਾਂਜੀ, ਚਲੋ ਇਹ ਸੀਗੇ ਸਾਡੇ ਸੰਗਤਪੁਰੇ ਤੋਂ ਬਜ਼ੁਰਗ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ਮੇਰੀ ਰਾਜ
ਮੇਲਾ ਜੀ। ਤੁਸੀਂ ਕਿਹੜੇ ਪਿੰਡ ਤੋਂ ਜੀ?
ਗੰਨੂ ਜੀ।
ਗੰਨੂਆਂ ਤੋਂ। ਭੈਣੀ ਗੰਨੂਆਂ ਕਿ ਗੰਨੂਆਂ?
ਹਾਂ, ਪਤਾ ਨਹੀਂ ਗੰਨੂ।
ਹਾਂਜੀ, ਚਲੋ ਸਭ ਤੋਂ ਪਹਿਲਾਂ ਹੀ ਸਵਾਗਤ ਹੈ ਜੀ ਤੁਹਾਡਾ Punjab Taiyar Bar Taiyar ਚੈਨਲ ਦੇ ਵਿੱਚ। ਇੱਕੋ ਹੀ ਗੱਲ ਕਰਨੀ ਹੈ ਸਰਪੰਚੀ ਚੋਣਾਂ ਦੇ ਬਾਰੇ ਦੇ ਵਿੱਚ ਕਿ ਪਹਿਲਾਂ ਪੰਚਾਇਤ ਕਿਹੋ ਜਿਹੀ ਸੀਗੀ, ਜਾਂ ਇਹ ਸਭ ਤੋਂ ਪਹਿਲਾਂ ਜਿਹੜਾ ਮੇਨ ਮੇਰਾ ਮੇਨ ਮਕਸਦ ਹੈ ਕਿ ਗ੍ਰਾਮ ਪੰਚਾਇਤ ਇੱਕ ਇਹੋ ਜਿਹਾ ਹਥਿਆਰ ਹੁੰਦਾ ਹੈ ਸਾਡੀਆਂ ਪੰਚਾਇਤਾਂ ਕੋਲ ਕਿ ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਅਹ, ਜਿਹੜੇ ਹੈਗੇ ਨੇਗੇ ਵੋਟਰ ਹੁੰਦੇ ਨੇ, ਉਹਨਾਂ ਨੂੰ ਪੰਦਰਾਂ ਦਿਨ ਪਹਿਲਾਂ ਜਿਹੜਾ ਹੈਗਾ ਮਨਾਇਤੀ ਕਰਵਾਓ, ਉਸ ਤੋਂ ਮੁੜ ਕੇ ਛੇ ਮਹੀਨਿਆਂ ਬਾਅਦ ਆਪਾਂ ਇੱਕ ਗ੍ਰਾਮ ਸਭਾ ਸੱਦ ਸਕਦੇ ਹਾਂ। ਮੇਰੀ ਬੇਨਤੀ ਇਹੀ ਹੈ ਕਿ ਜੋ ਵੀ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਉਮੀਦਵਾਰ ਆਉਣ, ਉਹਨਾਂ ਨੂੰ ਇਹ ਗੱਲ ਪੁੱਛੋ ਕਿ ਗ੍ਰਾਮ ਸਭਾ ਦੇ ਅਧੀਨ ਤੁਸੀਂ ਸਾਡੇ ਤੋਂ ਕੀ, ਸਾਨੂੰ ਸਾਡੇ ਵਾਸਤੇ ਕੀ ਕੀ ਕੰਮ ਕਰਵਾ ਸਕਦੇ ਹੋ।
ਦੇਖੋ ਜੀ, ਮੈਂ ਤੁਹਾਡੇ ਜਿੱਥੇ ਮੇਰਾ ਖਿਆਲ ਹੈ, ਹੁਣ ਸਾਡੇ ਲਈ ਇੱਕ ਜੋ ਅੱਜ ਆਏ ਨੇ ਆਪ ਹੀ ਤੁਸੀਂ ਕੰਮ ਦਾ ਵੀ ਕਰਾਉਂਦੇ ਹਾਂਜੀ, ਕੋਈ ਵੀ ਕੰਮ ਹੈ ਸਾਂਝਾ ਕੰਮ ਨਹੀਂ ਕਰਾਉਂਦੇ ਤੁਸੀਂ, ਆਪਣੇ ਮਕਸਦ ਨੂੰ ਪੂਰਾ ਕਰਦੇ।
ਜੀ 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 ਜੀ। ਜੀ।
ਆਹ ਗੱਲ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਤੁਹਾਡਾ ਪਿੰਡ ਕੀ ਨਾਮ ਦੱਸਿਆ ਤੁਹਾਡੇ ਪਿੰਡ ਦਾ?
ਮੇ ਮੇਰੇ ਰਾਜ ਗੰਨੂ ਜੀ।
ਮੇਰਾ ਜੀ। ਪਿੰਡ ਦਾ ਨਾਮ ਕੀ ਸੀ? ਗੰਡੂਆਂ ਜੀ, ਭੈਣੀ ਗੰਡੂਆਂ। ਚਲੋ ਠੀਕ ਹੈ ਜੀ। ਔਰ ਮੇਰੇ ਵੱਲੋਂ ਇੱਕ ਸੁਝਾਅ ਜ਼ਰੂਰ ਹੈ ਕਿ ਜੋ ਵੀ ਆਵੇ ਉਹਨਾਂ ਨੂੰ ਪੁੱਛੋ ਕਿ ਸਰਪੰਚ ਸਾਹਿਬ, ਤੁਸੀਂ ਉਹਨਾਂ ਨੂੰ ਸਰਪੰਚ ਸਾਹਿਬ ਹੁਣੀ ਤੋਂ ਭਾਵੇਂ ਕਹਿਣ ਲੱਗ ਜਾਓ, ਕੋਈ ਦਿੱਕਤ ਨਹੀਂ ਹੈ, ਕਹਿਣ ਲੱਗ ਜਾਓ ਭਾਵੇਂ ਜਿੰਨੇ ਵੀ ਮਰਜ਼ੀ ਉਮੀਦਵਾਰ ਹੋਣ, ਚਲੋ ਚੁਣਿਆ ਤਾਂ ਇੱਕ ਹੀ ਜਾਣਾ ਹਨਾ।
ਹਾਂਜੀ, ਲੱਗੇ ਜੀ, ਲੱਗੇ ਲੱਗੇ ਜੀ। ਹਾਂਜੀ ਹਾਂਜੀ, ਇੱਕੋ ਹੀ ਹੈ ਜੀ।
ਤੇ ਉਹਨਾਂ ਦੇ ਇੱਕ ਜ਼ਰੂਰ ਜ਼ਰੂਰ ਜਿਹੜੀ ਹੈ ਪੁੱਛੋ ਕਿ ਤੁਹਾਡਾ ਸਰਪੰਚ ਸਾਹਿਬ ਵਿਜ਼ਨ ਕੀ ਹੈ, ਤੁਹਾਨੂੰ ਕੀ ਲੋੜ ਪਈ ਹੈ ਆਪਣੇ ਪਿੰਡ ਦੇ ਵਿੱਚ ਖੜੇ ਹੋਣ ਵਾਸਤੇ, ਇਹ ਜ਼ਰੂਰ ਪੁੱਛੋ ਉਹਨਾਂ ਨੂੰ।
ਖੜੇ ਹੋਣ ਦੀ ਸਹੀ ਗੱਲ ਹੈ ਜੀ, ਸਹੀ ਹੈ। ਮੈਂ ਠੀਕ ਹੈ ਵੀ ਕਿਉਂ ਖੜੇ ਹੋ ਵੀ, ਸਹੀ ਗੱਲ ਹੈ ਜੀ।
ਇਹ ਮੇਰੀ ਆਪਣੀ ਬੇਨਤੀ ਹੈ ਹਾਂ ਵੀ ਤੁਸੀਂ ਕਿਉਂ ਖੜੇ ਹੋਏ, ਤੁਹਾਡਾ ਕੀ ਜ਼ਰੂਰਤ ਸੀ, ਵੀ ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਪਿੰਡ ਵਾਸਤੇ ਕੀ ਕਰ ਸਕਦੇ ਹੋ, ਇਹ ਜ਼ਰੂਰ ਜਿਹੜੇ ਹੈਗੇ ਸਵਾਲ, ਬੇਸਿਕਲੀ ਇਹ ਸਵਾਲ ਉਹਨਾਂ ਨੂੰ ਜ਼ਰੂਰ ਪੁੱਛੋ ਜੀ।
ਕੀ ਕਰੋਗੇ? ਇਹ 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 ਕੀ ਹੋ ਇਹ ਕੀ ਹੋਇਆ ਜੀ? ਜਿਹੜਾ ਪੜ੍ਹੇ ਲਿਖਿਆ ਤਬਕਾ ਜ਼ਿਆਦਾ ਹੁੰਦਾ ਹੈ, ਉਹ ਤਾਂ ਮੇਨ ਮਕਸਦ ਕਰਦਾ ਹੈ।
ਜੀ।
ਜਿਹੜਾ ਅੱਧੀ ਜਗ੍ਹਾ ਹੁੰਦਾ ਹੈ, ਇਹ ਅਸੀਂ ਪਹਿਲਾਂ ਉਹਨਾਂ ਪੁੱਛਿਆ ਵੀ ਤੁਸੀਂ ਕੀ ਕਰੋਗੇ।
ਹਾਂਜੀ। ਜੀ ਜੀ।
ਜਿਹੜਾ ਬੜਾ ਬੰਦਾ ਤੁਹਾਡਾ ਉਹਨੂੰ ਪੁੱਛਦਾ ਵੀ ਤੁਸੀਂ ਜਿੱਤ ਕੇ ਸਾਡਾ ਕੰਮ ਕੀ ਕਰੋਗੇ।
ਹਾਂਜੀ ਹਾਂਜੀ,
ਵੀ ਜਿਹੜਾ ਜ਼ਿਆਦਾ ਤਬਕੇ ਨਹੀਂ ਨਹੀਂ ਪੁੱਛਦਾ।
ਬਿਲਕੁਲ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਉਸ ਨਾਲ ਗੱਲ ਕਰਨੀ ਚਾਹੁੰਦਾ, ਪੰਜਾਬ ਦੇ ਵਿੱਚ ਕੀ ਸਾਰੇ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਨਸ਼ਿਆਂ ਦੇ ਵਿੱਚ ਖਾਸ ਕਰਕੇ ਨਸ਼ਿਆਂ ਬਾਰੇ ਆਉਣ ਵਾਲੇ ਜੋ ਵੀ ਉਮੀਦਵਾਰ ਨੇ, ਕੀ ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ?
ਨਸ਼ੇ ਤਾਂ ਜੀ, ਇਹ ਤਾਂ ਨਸ਼ੇ ਤਾਂ ਆਪ ਇਹ ਲਾਉਂਦੇ ਨੇ ਪਹਿਲਾਂ ਜੀ, ਹੁਣ ਲੱਗ ਗਈ ਬੋਤਲਾਂ ਵੰਡਣ ਚ।
ਹਾਂਜੀ ਹਾਂਜੀ।
ਹੈ ਜੀ, ਇਹਦਾ ਆਪ ਲਾਉਂਦੇ ਜੀ।
ਕੀ ਤੁਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹੋ?
ਹਾਂਜੀ, ਗਲਤੀ ਗੱਲ ਹੈ ਜੀ, ਬਿਲਕੁਲ ਜੀ।
ਬਿਲਕੁਲ ਜੀ, ਬਹੁਤ ਚੰਗੀ ਗੱਲ ਹੈ ਜੀ, ਬੜਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਜਦੋਂ ਹੁਣ ਤੋਂ ਲੱਗੇ ਬਦਲਾ ਲਿਆ, ਉੱਥੇ ਸੇ ਪਿੰਡਾਂ ਕੀ ਭਲਾ ਕਰਨੇ ਹੋਈ।
ਹਾਂਜੀ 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 ਉਹਨਾਂ ਉਮੀਦਵਾਰਾਂ ਨੂੰ ਥੋੜਾ ਜਿਹਾ ਜਾਗਰੂਕ ਕਰੋ।
ਹਾਂ, ਪਤਾ।
ਅੱਛਾ, ਕਹਿੰਦੇ ਨੇ ਆਪਾਂ ਤੁਸੀਂ ਹੁਣੇ ਬੋਤਲਾਂ ਨਹੀਂ, ਸਾਡਾ ਕੰਮ ਕੀ ਕਰੋ?
ਬਿਲਕੁਲ ਸਹੀ ਗੱਲ ਹੈ।
ਜਦੋਂ ਆਪਦੇ ਆਪ ਪੱਲੋਂ ਪੈਸੇ ਲਾਉਂਦੇ ਨੇ, ਉਹ ਆਪੇ ਨਹੀਂ ਕਰਦੇ।
ਔਰ ਜ਼ਾਹਿਰ ਹੈ ਕਿ ਜੋ ਅੱਜ ਬੋਤਲਾਂ ਵੰਡਣ ਲੱਗੇ ਹੋਏ ਨੇ, ਉਹ ਅੱਗੇ ਜਾ ਕੇ ਵੀ ਨਸ਼ੇ ਨੂੰ ਠੱਲ ਨਹੀਂ ਪਾ ਸਕਦੇ।
ਖਾਲੀ ਪਾਸੇ ਕੰਮ ਨਹੀਂ ਕਰ।
ਸੋ ਕਿਰਪਾ ਕਰਕੇ ਬੇਨਤੀ ਹੈ, ਮੈਂ ਤਾਂ ਕਿਸੇ ਵੀ ਭੜਕਾਊ ਬਿਆਨ ਦੇ ਵਿੱਚ ਮੈਂ ਹੱਕ 'ਚ ਹੱਕ 'ਚ ਨਹੀਂ ਆ, ਪਰ ਮੈਂ ਇੰਨੀ ਕੁ ਜੋ ਜੋ ਤੁਹਾਨੂੰ ਜਾਗਰੂਕਤਾ, ਜਿਵੇਂ ਤੁਸੀਂ ਕਿਹਾ, ਬਹੁਤ ਵਧੀਆ ਗੱਲ
ਹਾਂ,
ਇਹਦਾ ਬਹੁਤ ਵਧੀਆ ਚੀਜ਼ ਹੈ ਜੀ ਤੁਸੀਂ ਗੱਲ ਕਰਾਂ।
ਕੀਤੀ ਹੈ ਕਿ ਜਿਹੜੀ ਗੱਲ ਕਹਿ ਰਹੇ ਵੀ ਹਾਂ ਵੀ ਨਸ਼ਾ ਤੋਂ ਖੁਦ ਉਹ ਜਿਹੜੇ ਆਪ ਲਾ ਰਹੇ ਨੇ, ਉਹ ਅੱਗੇ ਕੀ ਕਰਨਗੇ?
ਉਹ ਜੀ ਜੀ
ਉਹਨਾਂ ਨੂੰ ਜਾਗਰੂਕ ਕਰੋ ਜੋ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਨਗਰ ਦੇ ਵਿੱਚ ਜਾਂ ਤੁਹਾਡੇ।
ਅਸਾਂ ਕਹਿ ਅਸਾਂ ਕਹਿੰਦੇ ਜੀ, ਅਸੀਂ ਕਹਿੰਦੇ ਜੀ ਜੇ ਤੁਸੀਂ ਦੋਨੇ ਪੈਸੇ ਬਣਦੇ ਹੋ
ਹਾਂਜੀ ਹਾਂਜੀ, ਵੀ ਕਿਰਪਾ ਕਰਕੇ ਬੇਨਤੀ ਹੈ ਜੀ, ਤੁਸੀਂ ਇਹ ਬੋਤਲਾਂ ਬੋਤਲਾਂ ਦੇ ਚੱਕਰ 'ਚ ਨਾ ਰਹੋ, ਤੁਸੀਂ ਆਮ ਤੌਰ ਤੇ ਆ ਜਾਓ, ਸਾਡੇ ਤੋਂ ਕੁਝ ਵੀ ਜਿਹੜੀ ਹੈ ਗੱਲਬਾਤ ਕਰ ਲਓ ਜੀ।
ਆ ਬੋਤਲਾਂ ਦੋ ਬੋਲ, ਇੱਕ ਨੂੰ ਇੱਕ ਇੱਕ ਮੈਂ ਮੀਰਾ ਇੱਕ ਨੂੰ ਪਾਉਂਗਾ ਜੇ ਬਾਕੀ ਆ ਬੋਤਲਾਂ ਜੇ ਨਾ ਮੈਂ ਕਿਸੇ ਗੱਲ ਤੇ ਕਹਿੰਦੇ ਆ, ਜੇ ਚੰਗੇ ਬਲੇ ਕਹਿੰਦੇ ਨੇ, ਜਿਹੜੀ ਪੀਂਦੇ ਗਾ ਉਹ ਨਹੀਂ ਕਹਿੰਦੇ, ਜਿਹੜੇ ਪੀਂਦੇ ਗਾ ਉਹ ਕੋਈ ਨਹੀਂ ਕਹਿੰਦੇ ਸਾਡੀ ਬੋਤਲਾਂ ਦੇ।
ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ। ਚਲੋ ਉਹ ਥੋੜਾ ਜਿਹਾ ਉਹਨਾਂ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਨਾ।
ਹਾਂਜੀ,
ਚਲੋ ਬਹੁਤ ਬਹੁਤ ਵਧੀਆ ਲੱਗਿਆ ਕਿ ਤੁਸੀਂ ਇੰਨੇ ਜਾਗਰੂਕ ਇਨਸਾਨ ਸਾਨੂੰ ਮਿਲੇ ਹੋ, ਔਰ ਬੇਨਤੀ ਹੈ ਕਿ ਅੱਗੇ ਤੱਕ ਇਸ ਜਾਗਰੂਕਤਾ ਨੂੰ ਹੋਰ ਫੈਲਾਓ ਜੀ ਕਿ ਨਸ਼ਿਆਂ ਤੋਂ ਬਿਲਕੁਲ ਹੀ ਗੁਰੇਜ਼ ਕਰੋ, ਖਰਚੇ ਨਾ ਕਰੋ, ਉਹਨਾਂ ਨੂੰ ਆ ਕੇ ਕਹੋ।
ਅੱਛਾ ਜੀ, ਹਾਂਜੀ, ਬੁਲਾਉਣੇ ਕਰਨਾ ਚਾਹੀਦਾ ਤਾਂ ਉਹ ਸਹੀ ਹੈ।
ਤੁਹਾਡੇ ਧੀਆਂ ਪੁੱਤ ਵੀ ਹੋ ਸਕਦੇ ਨੇ, ਤੁਹਾਡੇ ਤੋਂ ਛੋਟੀ ਉਮਰ ਦੇ ਵੀ ਹੋ ਸਕਦੇ ਨੇ, ਕਿਉਂਕਿ ਇਸ ਟਾਈਮ ਜਿਹੜਾ ਅੱਜ ਦਾ ਦੌਰ ਹੈ ਉਹਦੇ ਵਿੱਚ ਹੈ ਕਿ ਵੀ ਨੌਜਵਾਨ ਜ਼ਿਆਦਾ ਸਰਪੰਚੀ 'ਚ।
ਉਹਨਾਂ ਦੇ ਉਹਦੇ ਫਰਦੀ ਨਹੀਂ ਜੀ। ਜਦੋਂ ਕੋਈ ਸਿਆਣੇ ਬੰਦੇ ਤੋਂ ਬਥੇਰੇ ਕਹਿੰਦੇ ਨੇ ਵੀ ਤੁਸੀਂ ਬਚੋ ਭਾਈ, ਆਹ
ਹਾਂਜੀ
ਨਹੀਂ ਜੀ, ਉਹ ਹੋ ਰਿਹਾ ਜੀ, ਮਾਂ ਪਿਓ ਜੋ ਪੀਂਦਾ ਹੈ, ਬੱਚੇ ਨੂੰ ਹਟਾ ਨਹੀਂ ਸਕਦਾ।
ਮਾੜਾ ਬਹੁਤ ਸਮਾਂ ਮਾੜਾ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।